ਗਉੜੀ ਕਬੀਰ ਜੀ। ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਬੀਰ ਸਾਹਿਬ ਗਉੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ। ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ। ਗਉੜੀ ਕਬੀਰ ਜੀ। ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ।
ਕਬੀਰ ਸਾਹਿਬ ਗੌੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ, ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ। ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ। ਗੌੜੀ ਕਬੀਰ ਜੀ, ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਬੀਰ ਸਾਹਿਬ ਗੌੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ, ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ।
ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ। ਗੌੜੀ ਕਬੀਰ ਜੀ, ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਬੀਰ ਸਾਹਿਬ ਗੌੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ, ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ। ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ। ਗੌੜੀ ਕਬੀਰ ਜੀ, ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ।
ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਬੀਰ ਸਾਹਿਬ ਗੌੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ, ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ। ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ। ਗੌੜੀ ਕਬੀਰ ਜੀ, ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਬੀਰ ਸਾਹਿਬ ਗੌੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ, ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ।
ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ। ਗੌੜੀ ਕਬੀਰ ਜੀ, ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਬੀਰ ਸਾਹਿਬ ਗੌੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ, ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਂਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ। ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ। ਗੌੜੀ ਕਬੀਰ ਜੀ, ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ।
ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਬੀਰ ਸਾਹਿਬ ਗੌੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ, ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ। ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ। ਗੌੜੀ ਕਬੀਰ ਜੀ, ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਬੀਰ ਸਾਹਿਬ ਗੌੜੀ ਕਬੀਰ ਜੀ ਦੇ ਵਿੱਚ ਇਸ ਸ਼ਬਦ ਵਿੱਚ ਸਮਝਾ ਰਹੇ ਹਨ, ਜੋ ਮਨੁੱਖ ਉਸ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਮੈਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਜਾਂਦਾ ਹਾਂ। ਪ੍ਰਭੂ ਦੇ ਗੁਣ ਗਾਉਣ ਵਾਲਾ ਜੀਵ ਪਵਿੱਤਰ ਹੋ ਜਾਂਦਾ ਹੈ ਅਤੇ ਉਹ ਜੀਵ ਜੋ ਸਿਮਰਨ ਕਰਦਾ ਹੈ, ਮੇਰੇ ਮਨ ਨੂੰ ਪਿਆਰਾ ਲੱਗਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਉਸ ਮਹਾਪੁਰਸ਼ ਦੇ ਫੁੱਲਾਂ ਵਰਗੇ ਚਰਨਾਂ ਦੀ ਅਸੀਂ ਚਰਨ ਧੂੜ ਤੋਂ ਸਦਕੇ ਜਾਂਦੇ ਹਾਂ।
ਬਾਬਾ ਕਬੀਰ ਜੀ ਫਰਮਾ ਰਹੇ ਹਨ ਕਿ ਜਾਤ ਕਰਕੇ ਭਾਵੇਂ ਸੰਸਾਰ ਉਹਨਾਂ ਨੂੰ ਜੁਲਾਹਾ ਕਹਿ ਰਿਹਾ ਹੈ, ਪਰ ਹੁਣ ਮੈਂ ਪ੍ਰਭੂ ਦੀ ਕਿਰਪਾ ਨਾਲ ਧੀਰਜ ਮੱਤ ਵਾਲਾ ਹੋ ਗਿਆ ਹਾਂ, ਭਾਵ ਉੱਚੀ ਮੱਤ ਵਾਲਾ ਹੋ ਗਿਆ ਹਾਂ, ਕਿਉਂਕਿ ਉਸ ਪਰਮਾਤਮਾ ਦੇ ਗੁਣ ਅਡੋਲਤਾ ਵਿੱਚ ਰਹਿ ਕੇ ਗਾ ਰਿਹਾ ਹਾਂ ਅਤੇ ਆਨੰਦ ਲੈ ਰਿਹਾ ਹਾਂ।